ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਕੀ ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਡਾ ਫਿਰ ਉਹ ਪੱਕਾ ਬਣਾ ਲਿਆ ਜਰਸੀਆਂ ਦਾ?
ਅੱਡਾ ਫਿਰ ਉਧਰ ਬਣਾਤਾ ਪੱਕਾ।
ਦਿਖਾ ਇਧਰ ਉੱਥੇ।
ਚਲੋ ਜੀ, ਆ ਜਾਓ ਉਧਰ
ਚਲੀਏ, ਉੱਥੇ ਤੋਂ ਸ਼ੁਰੂ। ਚਲੋ ਉਧਰ ਜਰਸੀਆਂ ਕਰ ਲਓ, ਕੋਈ ਨਹੀਂ ਫਿਰ ਕਿਹੜੀ ਗੱਲ।
ਕਰ ਦਿੰਦੇ ਜਰਸੀਆਂ ਤੋਂ ਹੀ ਤੇ। ਜਰਸੀਆਂ, ਗਰਲੈਂਡੋ, ਪਤਾ ਨਹੀਂ ਕੀ ਕੀ ਵੱਜਾ ਈ।
ਹਾਂ। ਕਿੰਨੀਆਂ ਹੈ ਜੀ?
ਅੱਜ ਪੀਸ ਬਾਬੇ ਦੀ ਕਿਰਪਾ ਨਾਲ 9-10 ਹੈਗੇ ਹੀ ਆ।
ਪੰਜ ਤਾਂ ਇੱਧਰ ਬਣੇ, ਚਾਰ ਹਨਾ?
ਚਾਰ ਤੇ ਇੱਧਰ ਹੀ ਬੱਝੀਆਂ।
ਲੈ ਵੀ।
ਵੇਖ ਗਿਰ, ਥਣ ਵਿਖਾ। ਹੈ ਕਿ ਨਹੀਂ?
ਥਣ ਬੜਾ ਜ਼ਬਰਦਸਤ ਲੱਗਾ।
ਜ਼ਬਰਦਸਤ।
ਸ਼ੰਭੂ, ਨੇੜੇ ਕੇ ਵਿਖਾ ਮਾੜਾ।
ਸ਼ੰਭੂ, ਲਾਗੇ ਜੇ ਹੋ ਗਏ। ਕਾਲੂ, ਹੱਥ ਹੁੱਥ ਫੇਰ ਕੇ ਵਿਖਾ, ਕੁਛ ਨਹੀਂ ਆਂਹਦੀ। ਹਾਂ। ਚੱਲ ਜਾ, ਪੋਲੇ ਪੋਲੇ ਹੱਥ ਫੇਰਦਾ, ਏਡੀ ਨਹੀਂ ਗੱਲ ਕੋਈ। ਕੁਝ ਨਹੀਂ ਕਹਿੰਦੀ, ਕਰਮਾਂ ਵਾਲੀ ਠੰਡੀ ਆ।
ਉਹ ਨਹੀਂ ਕਰਦਾ ਕਿ ਨਹੀਂ ਤਾਂ।
ਰੱਸੀ ਤੇ ਲੈਣੀ ਲੈਣੀ।
ਰੱਸੀ ਤੇ ਲੈਣੀ ਲੈਣੀ ਆ। ਕਿੰਨਾ ਦੁੱਧ ਆ ਜੀ?
ਦੀ ਭਾਜੀ, ਇਹਦੇ ਕੋਲ 12 ਕਿਲੋ ਦੁੱਧ ਹੈਗਾ ਖੁੱਲਾ ਡੁੱਲਾ ਤੇ ਵੱਛੀ ਮਗਰ ਆ।
12 ਕਿਲੋ ਦੁੱਧ, ਵੱਛੀ ਮਗਰ, ਉਹ ਵੱਛੀ ਪਰਲੇ ਕੋਲ।
ਚਵਾ ਚਵੂ ਬਿਲਕੁਲ ਓਕੇ ਸੰਦੀਪ ਭਾਜੀ।
ਬਸ ਠੀਕ ਆ, ਆ ਜਾਓ।
ਥਣ ਈ ਅਲੋਕਾਰ ਲੱਗਾ ਵਾ ਤੇ। ਹਾਂ।
ਵੱਛੀ ਆ ਵਿਖਾ ਦੇ ਸ਼ੰਭੂ। ਲਓ ਜੀ, ਵੀ ਭਾਅ ਰੱਖੋ ਉਹੀ ਬਸ, ਅੱਜ ਹੀ ਪਈ ਵੀਡੀਓ ਪੈ ਜਾਣੀ ਬਾਈ ਹੋਣਾਂ ਦੀ।
ਅੱਜ ਹੀ ਪੈਣੀ ਆ।
ਕਿੰਨੀ ਤਰੀਕ ਹੈ ਅੱਜ?
ਅੱਜ ਤਰੀਕ 11।
ਦਿਨ ਸ਼ਨੀਵਾਰ।
ਹਾਂ।
ਬੋਲੋ ਨੰਬਰ।
ਤੇ ਦੀਵਾਲੀ ਵਾਲੇ ਹੀ ਭਾਅ ਆ।
ਅੱਛਾ।
ਨਿੱਕੇ ਨਿੱਕੇ ਆਫਰ ਹੀ ਚੱਲਣੇ ਈ।
ਆਫਰ, ਆਫਰ ਹੀ।
ਮਿੰਟੋ ਮਿੰਟ ਹੀ ਡਾ ਦਈਏ।
ਆਫਰ।
ਇਹੋ ਜਿਹੀਆਂ ਵੱਛੀਆਂ ਤਾਂ ਤੂੰ ਸਿਆਣਾ ਵੀ 55 ਦੀ ਵੇਚ ਲਈਦੀ।
ਹਾਂ।
ਪਰ ਅੱਜ ਕਿੰਨੇ ਦੀ ਵੇਚ ਦਈਏ?
ਤੁਸੀਂ ਆਪੇ ਦੱਸ ਦਿਓ।
ਦੱਸ ਦੇ ਯਾਰ।
50 ਦੋ ਹੀ, 48।
ਹੈਂ? ਨਹੀਂ, ਨਹੀਂ, 45,000 ਦੀ।
ਅੱਛਾ। ਜਾਣ ਦੋ।
ਭਾਅ ਛੋਟਾ ਕਰਨਾ ਆ, ਵੇਚਣੀਆਂ।
ਛੋਟਾ ਭਾਅ, ਵੇਚਣੀਆਂ ਬਸ।
ਅੱਜ ਡਾਉਣੀਆਂ ਆ ਕੇ।
ਹਾਂ।
ਮੰਦੇ ਕਰ ਦੇਣੇ ਹੁਣ, ਮੰਦੇ ਹੀ, ਵੇਖੀਂ ਜਾ ਤੂੰ ਕੀ ਬਣਦਾ ਈ। ਜਰਸੀ ਵੈੜ ਸੂਈ।
ਹਾਂਜੀ।
ਮਗਰ ਵੀ ਵੱਛੀ।
ਮਾੜਾ ਜਿਹਾ, ਹਾਂਜੀ।
ਹਾਂਜੀ।
ਕਿੰਨਾ ਟਾਈਮ
10 ਕਿਲੋ ਸੰਦੀਪ ਭਾਜੀ ਦੁੱਧ ਇਹਦੇ ਕੋਲ ਤਿਆਰ ਆ, ਸੱਤਵਾਂ ਅੱਠਵਾਂ ਦਿਨ ਹੋ ਗਿਆ।
ਅੱਛਾ।
ਹਾਂਜੀ। ਤੇ ਥਣ ਥੁਣ ਚੰਗਾ ਲੱਗਾ, ਚਵਾਈ ਬਿਲਕੁਲ ਓਕੇ, ਠੰਡੀ ਸੀਲ ਕਰਮਾਂ ਵਾਲੀ।
ਵੱਛੀ ਮਗਰ।
ਵੱਛੀ ਮਗਰ, ਲੇਵਾ ਲੂਵਾ ਵਿਖਾ ਯਾਰ।
ਲੈ।
ਹੈ ਕਿ ਨਹੀਂ?
ਹਾਂਜੀ।
ਤੇ ਇਹ ਵੀ ਉੱਡਦੀਆਂ ਵਾਲਾ ਹੀ ਕੰਮ ਹੀ।
50 ਦੇ ਦੀ।
50 ਦੀ
ਕਿ ਸੇਮ ਹੀ 45।
ਚੱਲ ਜਾਣ ਦੇ 45,000 ਦੀ।
45। ਚੱਲਣ ਦੇ।
ਨਹੀਂ, ਇਹ ਚੋਂ ਛੱਡਾਂਗੇ 42,000 ਦੀ।
ਅੱਛਾ, 42,000 ਦੀ?
42 ਦੀ ਦੇ ਦੇਣੀ ਆ।
ਬਸ
ਜਾਂ ਤੇ ਯਾਰ ਵੇਚਣੀਆਂ ਅੱਜ ਅੱਜ। ਆਹ ਕੱਚੀ ਆ ਸੰਦੀਪ ਜੀ।
ਜਰਸੀ।
12-13 ਦਿਨ, ਚਿੱਟੀ ਜਰਸੀ। ਹੈ ਕਿ ਨਹੀਂ? ਫਿੱਕੀ ਫਿੱਕੀ ਜੀ।
ਆ ਜਾਓ ਜੀ, ਆ ਜਾਓ। ਚੱਲਣ ਦੇ ਕਰਾਂ ਦੇ।
ਇਹ ਵੀ 50 ਦੀ।
ਇਹ ਵੀ 50 ਦੀ।
ਪੂਰੀ ਲਾ ਦੋ, ਕਿੰਨੇ, 40 ਦੇ ਦਈਏ?
35 ਦੀ। 35 ਦੀ।
ਨਹੀਂ।
ਹਾਂ।
30,000 ਦੀ ਹਾਂ ਨਾ ਹੀ।
ਚੱਲਣ ਦੇ ਫਿਰ।
ਵੇਚਣੀਆਂ।
ਵੇਚਣੀਆਂ।
ਅੱਜ ਹੀ, ਅੱਜ ਹੀ।
30-30 ਹਜ਼ਾਰ।
ਅੱਜ ਹੀ, ਅੱਜ ਹੀ। ਭਾ ਨਿੱਕੇ ਨਿੱਕੇ ਕਰ ਦੇਣੇ ਆ। ਉਹ ਚਾਰ ਦੰਦ ਵੱਛੀ ਆਉਣ ਲੱਗੀ ਹੁਣ।
ਗੱਭਣ।
ਹਫ਼ਤਾ ਲੈ ਜੂਗੀ ਵੱਛੀ ਅਜੇ।
ਹਾਂ।
ਯਾਰ ਹੁਣ ਬੁੱਗਾ ਬਾਗਾ ਵਿਖਾ ਜਰਾ ਕੁ। ਫੋਟੋਆਂ ਖਿੱਚਣ ਵਾਲੀ ਅੱਜ ਫੇਰ ਇਹ।
ਇੱਥੇ ਖਿਚਾ ਫੋਟੋਆਂ, ਇੱਥੇ।
ਲਿਆ ਜਰਾ ਖਿੱਚ ਅੱਜ ਜਰਾ ਕੁ।
ਇੱਧਰ ਆਓ, ਇੱਧਰ ਆਓ।
ਅਰੇ ਟੌਰ ਸ਼ੋਰ ਵੇਖ ਤੂੰ। ਉਹ ਖਿਲਾਰ ਕਾਲੂ, ਕੀ ਕਰਦਾ ਵਾ, ਆਪਾਂ ਫੋਟੋ ਖਿਚਾਉਣ ਲੱਗੇ ਆ ਯਾਰ।
ਚੱਲ ਕੋਈ ਗੇੜਾ ਕਢਾ ਲਾ।
ਨਹੀਂ, ਨਹੀਂ, ਗੇੜਾ ਕਢਾ ਲਿਆ।
ਗੇੜਾ ਕਢਾ ਲਾ ਕੋਈ, ਬਾਹਰ ਖਿੱਚ ਲਾਂਗੇ, ਚੱਲੀ ਕਿਤੇ।
ਹਾਂ।
ਫੇਰ ਕਿੰਨੇ ਟਾਈਮ ਲਊਗੀ ਜੀ?
ਹਫਤਾ ਲੈ ਜਾਣਾ ਸੰਦੀਪ ਭਾਜੀ ਨੇ।
ਇੱਕ ਹਫਤਾ ਲੈ
ਜਾਣਾ। ਲੈ ਜਾਣਾ ਖੁੱਲਾ ਡੁੱਲਾ। ਬਾਕੀ ਥਣਾਂ ਥੁਣਾਂ ਦੀ ਫੁੱਲ ਗਰੰਟੀ, ਭਾਰ ਪਿੱਛੇ ਦੀ ਫੁੱਲ ਗਰੰਟੀ। ਤੇ ਚਾਰ ਦੰਦ ਵੱਛੀ ਪਿਓਰ ਆ।
ਹਾਂਜੀ ਫਿਰ।
ਬਲੂਨ ਬੱਚਾ ਆ। ਹੁਣ ਭਾਵੇਂ ਲੈ ਆ ਸ਼ੰਭੂ, ਹੁਣ ਫੋਟੋ ਖਿੱਚ ਲੂਗੀ, ਕੋਈ ਗੱਲ ਨਹੀਂ। ਪੁੱਤ, ਫੋਟੋ ਖਿਚਾਉਣੀ ਆਪਾਂ ਤੇਰੇ ਨਾਲ, ਤੇ ਏਦਾਂ ਨਾ ਕਰ, ਆ ਜਾ ਲਾਗੇ।
ਆ ਜਾ ਵੀ ਸ਼ੰਭੂ।
ਆ ਜਾ।
ਇੱਧਰ ਘੁਮਾ।
ਸ਼ੰਭੂ ਵੇਖ ਕਿੱਧਰ ਨੂੰ ਸਾਫ਼ ਆਉਂਦੀ, ਜਿੱਧਰ ਨੂੰ।
ਹਾਂ।
ਆਉਂਦੀ ਗੱਲ ਨਾ, ਮਨਾ ਲਾਂਗੇ, ਮੰਨ ਜੂਗੀ।
ਉੱਥੇ ਹੀ ਬਾਨੇ ਕਾਲੂ। ਹਾਂਜੀ, ਬੋਲੋ ਫਿਰ।
ਇਹ ਵੀ ਕੰਮ ਉੱਡਦੀਆਂ ਵਾਲਾ ਈ। 50 ਦੀ ਨਹੀਂ ਦੇਣੀ ਨਾ 48 ਦੀ, 45,000 ਦੀ।
45,000 ਦੀ।
ਜਾਣ ਦੇ ਵੱਛੀ ਯਾਰ, ਕੋਈ ਲੈ ਜਾਊਗਾ, ਯਾਦ ਕਰੂਗਾ।
ਜਾਣ ਦੋ। ਚਾਰ ਦੰਦ, ਠੀਕ।
ਠੀਕ ਹੈ ਜੀ, ਵਿਖਾਲ ਦੇ।
ਠੀਕ ਆ।
ਹਾਂ।
ਆ ਜਾਓ, ਹੁਣ ਆ ਜਾਓ ਵੱਡੇ ਵੱਡੇ ਬੰਬ।
ਨਾ ਬੰਬ ਵੱਡੇ ਵੱਡੇ, ਇਹ ਵੀ ਨਮੂਨੇ ਆ, ਉਧਰ ਵੀ ਨਮੂਨੇ ਹੀ ਆ।
ਅੱਛਾ।
ਹਾਂ, ਉਧਰ ਹੁਣ ਆ ਗਈਆਂ 25-25 ਕਿਲੋ ਵਾਲੀਆਂ। ਹਾਂ। 25-25। ਉਧਰ ਪਟਾਕੇ ਪੈਣਾ, ਪਟਾਕੇ।
ਹਾਂ।
ਹੈਂ? ਇੱਥੇ ਥੋੜਾ ਜਿਹਾ ਅਸੀਂ ਹੁਣ ਹਾਸਾ ਮਜ਼ਾਕ, ਹੁਣ ਫੁੱਲ ਚੱਲੂ।
ਬਿਲਕੁਲ।
ਹਾਂ।
ਇਹ ਗੱਭਣ ਆ?
ਨਹੀਂ, ਸੂਈ ਸੰਦੀਪ ਜੀ ਰਾਤ ਦੀ।
ਅੱਛਾ, ਰਾਤ ਦੀ ਸੂਈ ਆ।
ਚੋਬਰ ਪਿੱਛੇ।
ਚੋਬਰ ਮਗਰ।
ਮਗਰ ਤੇ ਜਰਾ ਲੇਵਾ ਵਿਖਾ ਸ਼ੰਭੂ ਹੁਣ ਜਰਾ ਕੁ।
ਲੈ, ਕਿੰਨਾ ਭਾਜੀ ਕਰੂਗੀ ਦੁੱਧ ਇਹ?
ਹੁਣ ਇਹ ਲੇਵੇ ਤੋਂ ਪਤਾ ਲੱਗ ਜਾਣਾ ਕਿੰਨਾ ਕੁ ਕਰੂਗੀ। ਇਹਨੂੰ ਕੀ ਆਂਦਾ, 24-25 ਕਿਲੋ ਜੀ ਨੂੰ ਕੀ ਆਂਦਾ ਵਾ?
ਬਿਲਕੁਲ ਕੁਛ ਨਹੀਂ ਕਹਿਣਾ। ਹਾਂਜੀ। ਸਹੀ ਗੱਲ ਆ।
ਲਿਆ, ਆ ਜਾਓ, ਆ ਜਾਓ। ਮੋੜ ਲਿਆ।
ਘੁਮਾ ਲਿਆ ਉਹ ਕਰਾਂ ਦੀ।
ਇਹ ਲੇਵਾ ਵੇਖ ਲੱਗਾ ਤੂੰ ਕਰਮਾਂ ਵਾਲੀ ਨੂੰ, ਓਨੀ ਗਾਂਹ ਨੂੰ, ਓਨੀ ਪਛਾਂ ਨੂੰ।
ਹਾਂ, ਸਹੀ, ਸਹੀ ਗੱਲ ਐ।
ਹੈ ਤੋਰਾ ਕਿ ਨਹੀਂ?
ਆਹ ਬੇਲੀ ਆ ਗਿਆ ਤੇਰਾ ਪੁਰਾਣਾ ਵੇ।
ਬੇਲੀ, ਬੇਲੀ ਆਪਣਾ ਏ।
ਹੋਰ ਠੀਕ ਠਾਕ? ਕਿਆ ਕਿਵੇਂ, ਵਧੀਆ? ਚਲੋ। ਹਾਂਜੀ ਫਿਰ।
ਥਣ ਵੇਖ ਵੀ ਲੱਗਾ ਗਿੱਠ ਗਿੱਠ ਤੇ ਕਿ ਨਹੀਂ? ਹਾਂ। ਵੇ ਥਣ ਲੱਗਾ ਕਰਮਾਂ ਵਾਲੀ।
ਬਿਲਕੁਲ।
ਹੁਣ ਫੜੋ, ਫੜੋ।
ਬੋਲੋ।
ਖਿਚਾਊਗੀ ਇਹ। ਆਏ ਹਾਏ।
ਵੱਛਾ, ਵੱਛਾ।
ਵੱਛਾ ਦਿੱਤਾ, ਪਲਿਆ ਬੜਾ ਸਾਨ ਦਿੱਤਾ।
ਬੋਲੋ।
ਬਾਕੀ ਸੰਦੀਪ ਜੀ, ਦੇ ਦਈਏ 90,000 ਦੀ ਇਹ ਵੀ।
ਜਾਇਜ਼ ਹੀ ਕੰਮ।
ਬਾਕੀ ਤੁਸੀਂ ਦੱਸ ਦਿਓ, ਗਾਂ ਵੇਖ ਕੇ ਦੱਸ ਦਿਓ ਜੇ ਕੋਈ ਵੱਧ ਮੰਗੇ ਤੇ।
ਦੱਸ ਦੇ ਯਾਰ।
ਛੱਡ ਦਿਓ ਜੇ ਨਹੀਂ ਛੱਡਣੇ ਆ।
ਨਹੀਂ, ਤੂੰ ਛਡਾ ਲਾ, ਫਿਰ ਕੀ ਹੋਊ?
85।
ਚੱਲ ਠੀਕ ਹੈ, ਜੇ ਕਹਿ ਤਾ ਤੇ ਫਿਰ ਕੀ ਆ, ਜਾਣ ਦੇ।
ਤੇ ਆਹ?
ਇਹ ਵੀ ਸੰਦੀਪ ਜੀ ਸੂਈ, ਇਹਦੇ ਮਗਰ ਵੱਛੀ।
ਅੱਛਾ, ਵੱਛੀ ਮਗਰ ਇਹਦੇ?
ਵੱਛੀ ਮਗਰ, ਭਰਾ ਵੇਖ ਲਈਏ।
ਲੈ ਜੀ।
ਇਹਦੇ ਕੋਲ 17-18 ਕਿਲੋ ਦੁੱਧ ਤਿਆਰ।
17-18 ਕਿਲੋ ਦੁੱਧ ਹੈ।
ਦੁੱਧ ਤਿਆਰ।
ਵੱਛੀ
ਜਿਹੜਾ ਤਿਆਰ ਹੈ। ਹੈਗਾ ਜਿਹੜਾ।
ਹੈਗਾ ਨਾ।
ਹਾਂ। ਹਫਤਾ ਹੋ ਗਿਆ ਵਾ ਵੱਛੀ ਨੂੰ ਅੱਜ। ਇੰਨਾ ਖੁੱਲਾ ਡੁੱਲਾ ਜਿਹੜਾ ਗੱਲਾਂ ਵਾਲਾ ਨਹੀਂ ਇੰਨਾ ਹੈਗਾ।
ਵਧੀਆ ਬਿਲਕੁਲ।
ਓਏ ਹੋਏ, ਹਲੋ ਕਾਰੀ ਕੇ ਰੂੰ ਹੀ ਲੱਗਾ ਪੋਲਾ ਕੇ, ਕਪਾਹ ਵਾਲਾ ਰੂੰ ਹੀ ਉਹ।
ਕਿੱਥੇ ਰਹਿੰਦਾ?
ਆਹ, ਪੋਲਾ ਪੋਲਾ ਰੂੰ ਕਪਾਹ ਵਾਲਾ।
ਇਹਦਾ ਫਿਰ ਮੁੱਲ?
ਇਹਦਾ ਵੀ ਉੱਡਦੀਆਂ ਵਾਲਾ ਹੀ ਕਰ ਦੇਣਾ ਈ।
ਹਾਂਜੀ।
ਇਹ ਵੀ 90 ਦੀ। ਤੈਨੂੰ ਪਤਾ ਅੱਜ ਹੀ ਵੀਡੀਓ ਹੋਣੀ ਆ ਤੇ ਅੱਜ ਹੀ ਲੱਦਣੀਆਂ ਕਰਮਾਂ ਵਾਲੀਆਂ ਅੱਜ ਹੀ।
ਜੈ ਜਾਨ ਜਾਇਜ਼।
ਹੈਂ?
ਜਾਇਜ਼ ਹੀ ਕੰਮ ਆ।
ਕਿੰਨੇ ਦੀ ਦੇ ਦਈਏ ਯਾਰ?
ਅੱਜ ਹੀ ਵੀਡੀਓ ਪਈ ਨਹੀਂ 11 ਦੀ ਸ਼ਨੀਵਾਰ ਨੂੰ ਅੱਜ ਹੀ।
ਉਹ 75 ਦੀ ਦੇ ਦਈਏ, ਹੱਸਣ ਡਏ ਉਹਦੇ 90 ਦੀਆਂ।
70 ਦੀ।
70 ਦੀ ਜਾਣ ਦੇ, ਓਦਾਂ ਹੱਸਣ ਡਏ ਆ ਘਰੀ।
ਅੱਛਾ, ਠੀਕ ਆ।
ਆਹੋ, ਰੌਣਕ ਮੇਲਾ ਕਰ ਲਈਦਾ ਵਾ।
ਠੀਕ ਆ, ਠੀਕ ਆ। ਇਹ ਗੱਭਣ ਆ?
ਇਹ ਤੋਕੜ ਗੱਭਣ। ਅੱਛਾ। 5 ਕਿਲੋ ਦੁੱਧ ਆ।
ਹਾਂ।
6 ਆ 5 ਜਿਹੜਾ ਦੱਸਣਾ ਹੋਣਾ।
ਹਾਂ।
5 ਕਿਲੋ ਦੁੱਧ ਤੇ 6 ਮਹੀਨਿਆਂ ਦੀ ਗੱਭਣ।
ਠੀਕ ਆ।
ਹਾਂਜੀ। ਆਟਾ ਪਾ ਲਓ ਤੇ ਇਹਨੂੰ ਕਰਮਾਂ ਵਾਲੀ ਨੂੰ ਚੋ ਲਓ।
ਬਸ ਠੀਕ ਆ।
ਹਾਂ, ਬਸ।
ਇਹਦਾ ਮੁੱਲ?
ਇਹ 40 ਦੀ ਦੇ ਦਈਏ।
35 ਦੀ।
32 ਦੀ।
32 ਦੀ, ਚੱਲਣ ਦੋ।
ਚੱਲ ਜਾਣ ਦੇ ਯਾਰ, ਜੇ ਕਹਿ ਤਾ 32 ਦੀ ਤੇ ਜਾਣ ਦੇ, ਕੋਈ ਸੰਦੀਪ ਭਾਜੀ, ਇਹਦੇ ਕੋਲ 16 ਕਿਲੋ ਦੁੱਧ ਤਿਆਰ ਆ।
32 ਜਾਣ ਦੇ, ਕੋਈ ਨਹੀਂ। ਅੱਛਾ।
ਤੇ ਗੱਲ ਏਦਾਂ ਵੀ ਥੋੜਾ ਜਿਹਾ ਦਾਅ ਲੱਗ ਗਿਆ ਵਾ।
ਕਿਵੇਂ? ਬੱਚਾ ਚੁੰਘ ਗਿਆ?
ਹਾਂ, ਬੱਚਾ ਚੁੰਘ ਗਿਆ ਵਾ।
ਚਲੋ ਕੋਈ ਨਹੀਂ ਫਿਰ।
ਥੋੜਾ ਜਿਹਾ ਦਾਅ ਲੱਗਾ।
ਬੱਚਾ?
ਚਾਰ ਦੰਦ ਵੱਛੀ ਆ।
ਅੱਛਾ, ਵੱਛੀ ਮਗਰ ਆ ਗਈ ਹੈ।
ਹਾਂ, ਮਗਰ ਵੀ ਵੱਛੀ ਆ ਤੇ ਆਪ ਵੀ ਚਾਰ ਦੰਦ ਹੀ ਆ ਜੇ।
ਚਾ ਪਹਿਲਾ ਸੂਆ ਹੀ?
ਪਹਿਲਣ, ਪਹਿਲਣ, ਚੌਗੀ ਆ ਜੇ। ਮੂੰਹ ਮਾਂ ਪੁੱਟ ਕੇ ਵਿਖਾ ਦੇ ਕਾਲੂ ਜਰਾ।
ਚਾਰ ਦੰਦ।
ਠੀਕ ਹੈ ਜੀ।
ਠੀਕ ਆ।
ਚੌਗੀ ਪਿਓਰ ਆ ਵੱਛੀ। ਤੇ ਥਣ ਵੀ ਅਲੋਕਾਰ ਹੀ ਤੇ ਚਵਾਈ ਵੀ ਇਹਨੂੰ ਅਲੋਕਾਰ ਹੀ ਲੱਗੀ ਓ। ਹਾਂ, ਬੰਬੂ ਕਾੜ ਹੀ ਲੱਗੇ, ਬੰਬੂ ਕਾੜ ਹੀ।
ਵਾਕਈ ਬੰਬੂ ਕਾੜ। ਹਾਂ। ਇਹਦੀ ਫਿਰ ਕੀਮਤ?
ਇਹ ਵੀ ਉੱਡਦੀਆਂ ਲਾ ਕੇ, ਇਹ ਵੀ 70 ਦੀ ਦੇ ਦਈਏ।
ਜਾਣ ਦੋ।
ਰੱਖੀ ਤੂੰ ਸੂਈ ਉੱਥੇ ਹੀ। ਜਾਈ ਇਹ ਵੀ ਪੰਜ ਕਰ ਲਾ, ਇਹਨੂੰ ਕੀ ਹੋ ਆਹੋ, ਏਦਾਂ ਨਾ ਕਰ ਯਾਰ, ਏਦਾਂ ਕੰਮ ਧੱਕਾ ਹੋ ਜਾਣਾ ਵਾ।
ਅੱਛਾ, ਅੱਛਾ, ਜਾਣ ਦੇ। 6000 ਦੇ। ਨਹੀਂ, ਧੱਕਾ ਕਰਨਾ।
ਪੰਜ ਪੰਜ ਹੀ ਜਾਣ ਦੇ ਤੂੰ, ਕੋਈ ਗੱਲ ਨਹੀਂ। ਸ਼ੰਭੂ ਜਰਾ ਗਾਂਹ ਵਿਖਾ ਹੁਣ।
ਆ ਗਈ।
ਆਹ, ਕਿਆ ਬਾਤ ਆ ਜੀ।
ਲੱਗੂਗੀ 10 ਦਿਨਾਂ ਦੀ।
ਆਹੋ।
ਤਾਜੀ ਸੂਈ।
ਸਹੀ ਗੱਲ ਹੈ ਨਾ।
ਹੈਂ?
ਸਾਰਾ 10 ਦਿਨ
ਸ਼ੰਭੂ, ਪਤਾ ਗੱਲ ਕੀ ਆ ਵੇ, ਕਤੂਰਾ ਵੀ ਘੁਮਾਉਣਾ ਆਪਾਂ। ਇਹ ਨਿਆਣਾ ਹੀ ਆ, ਨਿੱਕਾ ਜਿਹਾ, ਲਈ ਫਿਰੋ ਜਿੱਧਰ ਨੂੰ ਮਰਜ਼ੀ। ਹੈ ਕਿ ਨਹੀਂ? ਨਜ਼ਾਰੇ ਕਿ ਨਹੀਂ? ਏਦਾਂ ਹੀ ਬਸ, ਨਾਲੇ ਤੇ ਦੁੱਧ ਚੋ, ਨਾਲੇ ਨਿੱਕੇ ਨਿੱਕੇ ਨਿਆਣੇ ਆਹਰੇ ਲੱਗ ਜਾ ਕਰਨੇ ਆ।
ਵਾਹ, ਵਾਹ,
ਕਿਆ ਬਾਤ ਆ ਵੇ। ਹੈਂ?
ਲੈ ਲੈ ਯਾਰ, ਕੀ ਗੱਲ ਸਹੀ ਆ। ਕਿੰਨਾ ਬੋਲਾ ਹੋਈ?
ਸੰਦੀਪ ਭਾਜੀ, ਇਹਦੇ ਕੋਲ 10-11 ਕਿਲੋ ਬੋਲਾ ਤਿਆਰ ਆ।
ਅੱਛਾ।
ਹਾਂ। ਇਹ ਤੇ ਨਮੂਨਾ ਮਗਰ ਵੇਖ ਤੂੰ ਕਿੱਡੀ ਚੀਜ਼ ਆ। ਹੈਂ? ਆ ਜਾ, ਆ ਜਾ, ਆ ਜਾ, ਭੱਜ ਆ। ਇਹ ਕਿਉਂ? ਇਹ ਬੋਲੀ ਤੇ ਲੱਗੂਗੀ ਵੈਰਾਈਟੀ।
ਇਹਦਾ ਮੁੱਲ ਫਿਰ?
ਇਹਦਾ ਮੁੱਲ ਇਹਦੇ ਹਿਸਾਬ ਨਾਲ ਹੀ ਕਰ ਦਈਏ ਕਿ ਇਹ ਕਿਆ ਬਾਤ ਆ।
45 ਦੇ ਦਈਏ।
ਕਰ ਦੇ, ਬੱਚੇ ਸਾਲ ਲਾ ਲਓ।
ਕਿੰਨੇ ਦੇ ਦਈਏ?
40 ਦੀ।
ਚੱਲ ਜਾਣ ਦੇ ਯਾਰ।
ਚੱਲਣ ਦੋ।
ਜਾਣ ਦੇ ਭਰਾਵਾ।
ਬਸ ਠੀਕ ਆ।
ਹਾਂ।
ਚਲੋ ਸ਼ੰਭੂ।
ਉੱਡਦੀਆਂ ਵਾਲਾ ਕੰਮ ਹੀ ਉੱਡਦੀਆਂ।
ਲਓ ਜੀ, ਆਹੀ ਵੈੜਾਂ ਸੇਲ ਆ ਬਾਈਆਂ ਕੋਲ ਜੀ।
ਹਾਂਜੀ।
ਬਾਕੀ ਮੇਰਾ ਵੀਰ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਸਹੀ ਹੈ ਕਿ ਨਹੀਂ?
ਤਸੱਲੀ ਕਰੋ।
ਬਿਲਕੁਲ।
ਹਾਂ।
ਚਲੋ, ਤੁਹਾਡਾ ਹੱਕ ਬਣਦਾ ਕਿ ਨਹੀਂ?
ਸੂਈਆਂ ਨੂੰ ਚੋਲੋ ਤੇ ਗੱਭਣਾਂ ਤਸੱਲੀ ਦੇ, ਗਰੰਟੀ ਦੇ, ਭਾਰ ਪਿੱਛੇ ਦੀਆਂ ਗਰੰਟੀਆਂ, ਥਣਾਂ ਦੀਆਂ ਗਰੰਟੀਆਂ।
ਤਸੱਲੀ ਦੇ, ਗਰੰਟੀ ਦੇ। ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਸਾਈਆਂ 2-2 ਹਜ਼ਾਰ।
ਚਲੋ, ਨਹੀਂ, ਨਹੀਂ, ਸਹੀ ਗੱਲ ਆ, ਬਿਲਕੁਲ। ਹਾਂ।
ਇਹ ਨਹੀਂ ਗੱਲ ਹੈਗੀ, ਜਾਵਾਂਗੇ ਯਾਰ, ਲਾਹ ਕੇ ਆਈ ਦੀਆਂ ਵਾ, ਏਡੀ ਨਹੀਂ ਗੱਲ ਹੈਗੀ, ਬਹੁਤ ਇੱਜ਼ਤ ਕਰਦੇ ਆ ਲੋਕ। ਹਾਂ। ਬਾਹਰ ਏਡੀ ਨਹੀਂ ਕੋਈ ਟੈਨਸ਼ਨ।
ਚਲੋ, ਬੋਲੋ ਫਿਰ ਨੰਬਰ ਜੀ।
ਨੰਬਰ ਕਾਲੂ ਨੂੰ ਅੱਜ ਡਾਹ ਦਈਏ ਬੋਲਣ ਯਾਰ।
ਬੋਲੋ ਕੋਈ।
ਜ਼ਿਆਦਾ ਆ ਜਾਂਦੀ ਇੱਥੇ।
ਅੱਛਾ, 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਕਾਲਾ ਅਫਗਾਨਾ ਵੀ ਲਾਗੇ ਆਪਾਂ ਨੂੰ, ਧਿਆਨਪੁਰ ਵੀ ਲਾਗੇ ਆ। ਸਤਿ ਸ੍ਰੀ ਅਕਾਲ ਜੀ।